ਅਸੀਂ ਬਹੁਤ ਸਾਰੀਆਂ ਸ਼ਤਾਬਦੀਆਂ ਮਨਾਈਆਂ ਨੇ, ਪਰ ਇਹ ਵਾਹਿਗੁਰੂ ਜੀ ਦੀ ਰਜ਼ਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਤਾਬਦੀ ਅਸੀਂ ਅੱਜ ਤੱਕ ਸਿੱਖ ਕੌਮ, ਸਿੱਖ ਸਿੱਖ ਪੰਥ ਨਹੀਂ ਮਨਾ ਸਕਿਆ, ਕਿਉਂਕਿ ਸੰਨ ਸੋਲਾਂ ਸੌ ਇੱਕੀ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ, ਤਾਂ ਸਤਰਾਂ ਸੌ ਇੱਕੀ ਦੇ ਵਿੱਚ ਪਹਿਲੀ ਸ਼ਤਾਬਦੀ ਆਈ, ਪਰ ਸਿੱਖ ਕੌਮ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਤਾਬਦੀ ਨਹੀਂ ਮਨਾ ਸਕੀ। ਉਸ ਦਾ ਕਾਰਨ ਇਹ ਸੀ ਕਿ ਸੰਨ ਸੌ ਸਤਰਾਂ ਸੌ ਸੋਲਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ, ਜਿਸ ਅਸਥਾਨ ਤੇ ਆਪ ਬੈਠੇ ਹੋ, ਉਹਨਾਂ ਦੀ ਸ਼ਹਾਦਤ ਹੋ ਗਈ ਸੀ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇੱਕ ਵਾਰੀ ਸਿੱਖ ਧਰਮ ਦੇ ਉੱਪਰ ਬੜੇ ਝੱਖੜ ਆਏ, ਬੜੇ ਤੂਫਾਨ ਆਏ, ਬੜੀਆਂ ਆਂਧੀਆਂ ਆਈਆਂ, ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਤੋ ਸਾਧ ਸੰਗਤ ਜੀ, ਉਸ ਵਕਤ ਸਿੱਖ ਧਰਮ ਦੇ ਉੱਪਰ ਬਹੁਤ ਸਾਰੀਆਂ ਮੁਸੀਬਤਾਂ ਦੇ ਪਹਾੜ ਟੁੱਟ ਪਏ। ਇਸ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਹਿਲੀ ਸ਼ਤਾਬਦੀ ਸਿੱਖ ਕੌਮ ਨਹੀਂ ਮਨਾ ਸਕੀ। ਫਿਰ ਉਸ ਤੋਂ ਬਾਅਦ ਅਠਾਰਾਂ ਸੌ ਇੱਕੀ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਦੂਸਰੀ ਸ਼ਤਾਬਦੀ ਆਈ, ਪਰ ਉਸ ਵਕਤ ਵੀ ਇਹ ਵਿਦਵਾਨਾਂ ਦਾ ਕਹਿਣਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਤਾਬਦੀ ਨਹੀਂ ਮਨਾ ਸਕੇ। ਹਾਲਾਂਕਿ ਉਸ ਵਕਤ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਪਰ ਕੀ ਕਾਰਨ ਰਹੇ ਨੇ ਇਸ ਦੂਸਰੀ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਨਹੀਂ ਮਨਾਈ। ਉਸ ਤੋਂ ਬਾਅਦ ਸਾਧ ਸੰਗਤ ਜੀ, ਉਹ ਤੀਸਰੀ ਸ਼ਤਾਬਦੀ ਆਈ ਉੱਨੀ ਸੌ ਇੱਕੀ ਦੇ ਵਿੱਚ, ਤੇ ਉਦੋਂ ਵੀ ਸਿੱਖ ਕੌਮ ਦੇ ਉੱਪਰ ਬੜੇ ਵੱਡੇ ਝੱਖੜ ਤੇ ਤੂਫਾਨ ਚੱਲ ਰਹੇ ਸਨ, ਕਿਉਂਕਿ ਫਰਵਰੀ ਦੇ ਮਹੀਨੇ ਉੱਨੀ ਸੌ ਇੱਕੀ ਦੇ ਵਿੱਚ ਮਹੰਤ ਨਰੈਣੂ ਦੇ ਕੋਲੋਂ ਗੁਰਦੁਆਰਾ ਨਨਕਾਣਾ ਸਾਹਿਬ ਆਜ਼ਾਦ ਕਰਾਇਆ ਸੀ, ਪਰ ਉਹ ਐਵੇਂ ਆਜ਼ਾਦ ਨਹੀਂ ਹੋ ਗਿਆ। ਉੱਥੇ ਡੇਢ ਸੌ ਤੋਂ ਲੈ ਕੇ ਦੋ ਸੌ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਔਰ ਉਹ ਸਾਰਾ ਜੋ ਗੁਰੂ ਨਾਨਕ ਪਾਤਸ਼ਾਹ ਦਾ ਵਿਹੜਾ ਸੀ, ਜੋ ਗੁਰੂ ਨਾਨਕ ਪਾਤਸ਼ਾਹ ਦਾ ਆਂਗਣ ਸੀ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਹ ਪ੍ਰਕਾਸ਼ ਪੁਰਬ ਸਥਾਨ ਸੀ ਨਨਕਾਣਾ ਸਾਹਿਬ, ਉਹ ਸਿੱਖਾਂ ਨੇ ਆਪਣੇ ਖੂਨ ਦੇ ਨਾਲ ਧੋ ਕੇ ਸਾਫ਼ ਕੀਤਾ। ਤੇ ਇਸ ਲਈ ਸਿੱਖਾਂ ਦੇ ਉੱਪਰ ਇਸ ਵਕਤ ਵੀ ਬਹੁਤ ਵੱਡਾ ਜ਼ੁਲਮ ਦਾ ਦੌਰ ਚੱਲ ਰਿਹਾ ਸੀ।
ਹਾਲਾਂਕਿ ਜਿਹੜੀ ਅੰਗਰੇਜ਼ ਸਰਕਾਰ ਸੀ, ਉਸ ਨੇ ਐਲਾਨੀਆ ਤੌਰ ਤੇ ਕਿਹਾ ਸੀ ਕਿ ਹੋਰ ਜਿਤਨੇ ਵੀ ਭਾਰਤ ਦੇ ਵਿੱਚ ਧਰਮ ਰਹਿੰਦੇ ਨੇ, ਉਹਨਾਂ ਧਰਮਾਂ ਦੇ ਵਿੱਚ ਦਖਲ ਅੰਦਾਜ਼ੀ ਨਾ ਕੀਤੀ ਜਾਵੇ, ਪਰ ਜਿਹੜੇ ਸਿੱਖ ਧਰਮ ਦੇ ਗੁਰਦੁਆਰੇ ਸਾਹਿਬ ਹਨ, ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਦਖਲ ਅੰਦਾਜ਼ੀ ਕੀਤੀ ਜਾਵੇ। ਉਸ ਦਾ ਕਾਰਨ ਕੀ ਹੈ? ਉਹ ਕਹਿੰਦੇ, ਤੁਸੀਂ ਸਾਰੀਆਂ ਕੌਮਾਂ ਨੂੰ ਗੁਲਾਮ ਕਰ ਸਕਦੇ ਹੋ, ਪਰ ਸਿੱਖ ਕੌਮ ਇੱਕ ਐਸੀ ਹੈ, ਉਸ ਨੂੰ ਤੁਸੀਂ ਗੁਲਾਮ ਨਹੀਂ ਕਰ ਸਕਦੇ। ਕਦੋਂ ਤੱਕ? ਜਦੋਂ ਤੱਕ ਇਹਨਾਂ ਦੇ ਗੁਰਦੁਆਰਿਆਂ ਦੀ ਮਰਿਆਦਾ ਤੋੜੀ ਨਹੀਂ ਜਾਵੇਗੀ, ਜਦੋਂ ਤੱਕ ਸਿੱਖਾਂ ਨੂੰ ਗੁਰਬਾਣੀ ਨਾਲੋਂ ਤੋੜਿਆ ਨਹੀਂ ਜਾਵੇਗਾ, ਉਦੋਂ ਤੱਕ ਤੁਸੀਂ ਸਿੱਖਾਂ ਨੂੰ ਗੁਲਾਮ ਨਾ ਸਮਝੋ। ਇਹ ਜਿਹੜੇ ਜ਼ੁਲਮ ਦੇ ਦੌਰ ਚੱਲਦੇ ਰਹੇ ਤੇ ਕਿਸੇ ਨੇ ਆ ਕੇ, ਇੱਕ ਮੌਲਾਨਾ ਜ਼ਫਰ ਅਲੀ ਜ਼ਫਰ ਸੀ, ਬੜਾ ਵਿਦਵਾਨ ਸੀ, ਉਸ ਦੇ ਕੋਲ ਆ ਕੇ ਕਹਿ ਦਿੱਤਾ ਕਿ ਹੁਣ ਸਿੱਖ ਕੌਮ ਜੋ ਹੈ ਨਾ, ਖਤਮ ਹੋ ਜਾਏਗੀ। ਤਾਂ ਉਸਨੇ ਕਿਹਾ, ਰੁਕ ਜਾ ਭਾਈ, ਇਹ ਸਿੱਖ ਕੌਮ ਕਦੇ ਖਤਮ ਨਹੀਂ ਹੋ ਸਕਦੀ, ਕਿਉਂਕਿ ਇਸ ਦੀ ਨੀਂਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਰੱਖੀ ਹੈ ਔਰ ਬਾਕੀ ਗੁਰੂ ਸਾਹਿਬ ਨੇ ਸਾਹਿਬ ਜੀ ਨੇ ਖੂਨ ਪਸੀਨਾ ਡੋਲ ਕੇ ਫਿਰ ਇਸ ਦੀ ਬੁਨਿਆਦ ਦੇ ਉੱਪਰ ਮਹਿਲ ਉਸਾਰਿਆ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਤਨਾ ਵੱਡਾ ਮਹਿਲ ਬਣਾ ਦਿੱਤਾ ਹੈ ਕਿ ਲੋਕ ਟੱਕਰਾਂ ਮਾਰ ਮਾਰ ਕੇ ਵਾਪਸ ਹਟਦੇ ਰਹਿਣਗੇ ਤੇ ਉਹ ਮਰਦੇ ਰਹਿਣਗੇ, ਖਪਦੇ ਰਹਿਣਗੇ, ਪਰ ਇਹ ਜਿਹੜਾ ਸਿੱਖੀ ਦਾ ਮਹਿਲ ਹੈ, ਇਸ ਨੂੰ ਕੋਈ ਤੋੜ ਨਹੀਂ ਸਕੇਗਾ। ਉਹ ਕਹਿੰਦਾ ਹੈ, इस कौम की जिंदगी मुस्मिर है आबे तौहीद की धुली हुई किरपानों में, देख लेना एक दिन सलामत निकल आएगी, इस कौम ने परवरिश पाई है तूफानों में। ਇਹ ਜੋ ਗੁਰੂ ਨਾਨਕ ਪਾਤਸ਼ਾਹ ਦੀ ਕੌਮ ਹੈ, ਇਸ ਨੇ ਤੂਫਾਨਾਂ ਦੇ ਵਿੱਚ ਵੀ ਇਹ ਅਗਾਂਹ ਵਧੇ ਨੇ, ਕਦੇ ਪਿੱਛਾ ਨਹੀਂ ਹਟੇ। ਖੈਰ ਠੀਕ ਹੈ, ਇਹਨਾਂ ਦੇ ਉੱਪਰ ਜ਼ੁਲਮ ਹੋ ਰਿਹਾ ਹੈ ਤੇ ਮੈਂ ਮੰਨਦਾ ਹਾਂ ਕਿ ਇਹ ਜ਼ੁਲਮ ਦੇ ਵਿੱਚ ਇਹਨਾਂ ਦੀ ਗਿਣਤੀ ਜਰਾ ਜ਼ਰੂਰ ਘੱਟ ਹੋ ਗਈ ਹੈ, ਪਰ ਇਹ ਕਦੀ ਜ਼ੁਲਮ ਦੇ ਸਾਹਮਣੇ ਝੁਕਣਗੇ ਨਹੀਂ ਤੇ ਜ਼ੁਲਮ ਦੇ ਸਾਹਮਣੇ ਕਦੇ ਇਹ ਰੁਕਣਗੇ ਨਹੀਂ। ਤਾਂ ਇਸ ਇਹਨਾਂ ਅੰਗਰੇਜ਼ਾਂ ਨੇ ਕਿਹਾ ਸੀ, ਅਸੀਂ ਸੰਸਾਰ ਦੇ ਵੱਡੇ ਹਿੱਸੇ ਦੇ ਉੱਪਰ ਰਾਜ ਕੀਤਾ ਹੈ, ਜਦੋਂ ਅਸੀਂ ਕਿਸੇ ਦੇਸ਼ ਦੇ ਉੱਪਰ ਕਾਬਜ ਹੋਏ ਤਾਂ ਉਦੋਂ ਅਸੀਂ ਸਾਨੂੰ ਐਡੀਆਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਨਹੀਂ ਕਰਨਾ ਪਿਆ। ਜਦੋਂ ਕਿ ਅਸੀਂ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਪਣੇ ਅਧੀਨ ਕੀਤਾ, ਸਾਨੂੰ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਉੱਥੇ ਸਾਡਾ ਬਹੁਤ ਭਾਰੀ ਜਾਨੀ ਤੇ ਮਾਲੀ ਨੁਕਸਾਨ ਹੋਇਆ ਉੱਥੇ, ਕਿਉਂਕਿ ਇੱਕ ਮੁਸਲਿਮ ਲਿਖਾਰੀ ਵੀ ਲਿਖਦਾ ਏ, ਆਈਆਂ ਪਲਟਣਾ ਬੀੜ ਤੋਪ ਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਤੋੜ ਸੁੱਟੇ, ਮਾਖੇ ਖਾਂ ਤੇ ਮੇਵਾ ਸਿੰਘ ਹੋਏ ਸਿੱਧੇ, ਹੱਲੇ ਤਿੰਨ ਫਰੰਗੀਆਂ ਦੇ ਮੋੜ ਸੁੱਟੇ, ਸ਼ਾਮ ਸਿੰਘ ਸਰਦਾਰ ਅਟਾਰੀ ਵਾਲੇ ਬਨ ਸ਼ਸਤਰੀ ਜੋੜ ਵਿਛੋੜ ਸੁੱਟੇ, ਉਹ ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਜਦੋਂ ਮੈਦਾਨੇ ਜੰਗ ਦੇ ਵਿੱਚ ਉਤਰੇ ਨਾ, ਤੇ ਭਾਵੇਂ ਅੰਗਰੇਜ਼ ਕਹਿੰਦੇ ਨੇ ਅਸੀਂ ਧੋਖਾ ਕੀਤਾ ਸੀ, ਛਲ ਕੀਤਾ ਸੀ, ਕਪਟ ਕੀਤਾ ਸੀ, ਇਹਨਾਂ ਵਿੱਚ ਫੁੱਟਾਂ ਪਾਈਆਂ ਸਨ, ਅਸੀਂ ਉਹ ਹਰ ਕੰਮ ਕੀਤਾ ਸੀ ਜਿਸ ਕਰਕੇ ਇਹ ਕਮਜ਼ੋਰ ਪੈ ਜਾਣ, ਪਰ ਇਹ ਫਿਰ ਵੀ ਕਮਜ਼ੋਰ ਨਹੀਂ ਪਏ। ਪਰ ਇਤਨਾ ਹੈ, ਜੇਕਰ ਅਸੀਂ ਫੁੱਟਾਂ ਨਾ ਪਾਉਂਦੇ ਤੇ ਛਲ ਕਪਟ ਦਾ ਸਹਾਰਾ ਨਾ ਲੈਂਦੇ ਤਾਂ ਸਿੱਖਾਂ ਨੇ ਪੰਜਾਬ ਤਾਂ ਕੀ, ਸਾਡੇ ਕੋਲੋਂ ਸਾਰਾ ਭਾਰਤ ਹੀ ਖੋਹ ਲੈਣਾ ਸੀ। ਇਹ ਅੰਗਰੇਜ਼ਾਂ ਦਾ ਕਹਿਣਾ ਹੈ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਬਾਦਸ਼ਾਹੀ ਫੌਜਾਂ ਭਾਰੀਆਂ ਨੇ, ਸਣੇ ਆਦਮੀ ਗੋਲਿਆਂ ਨਾਲ ਉੱਡਣ, ਹਾਥੀ ਢਹਿੰਦੇ ਨਾਲ ਅੰਬਾਰੀਆਂ ਨੇ। ਹੋਵੇ ਸਰਕਾਰ ਤਾਂ ਅੱਜ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਉਹ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜਿੱਤ ਕੇ ਵੀ ਹਾਰ ਇਸ ਵਾਸਤੇ ਗਈਆਂ ਕਿਉਂਕਿ ਸਿੱਕੇ ਬਰੂਦ ਦੀ ਥਾਂ ਤੇ ਜਿਹੜੇ ਕਪਟ ਕਰਨ ਵਾਲੇ ਛਲੀਏ ਤੇ ਕਪਟੀਏ ਸਨ, ਡੋਗਰੇ ਸਨ, ਉਹਨਾਂ ਨੇ ਸਰੋਂ ਦੀਆਂ ਬੋਰੀਆਂ ਲਿਆ ਕੇ ਰੱਖ ਦਿੱਤੀਆਂ। ਇਸ ਲਈ ਐਡਾ ਵੱਡਾ ਕਪਟ ਤੇ ਛਲ ਕੀਤਾ ਤਾਂ ਸ਼ਾਮ ਸਿੰਘ ਸਰਦਾਰ ਅਟਾਰੀ ਵਾਲੇ ਨੂੰ ਮੈਦਾਨੇ ਜੰਗ ਦੇ ਵਿੱਚ ਸ਼ਮਸ਼ੀਰ ਲੈ ਕੇ ਹੀ ਉਤਰਨਾ ਪਿਆ। ਤਾਂ ਇਸ ਲਈ ਉਹਨਾਂ ਨੇ ਆਪ ਮੰਨਿਆ ਹੈ। ਸਾਧ ਸੰਗਤ ਜੀ, ਆਪਾਂ ਗੱਲ ਕਰ ਰਹੇ ਸੀ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀਆਂ ਸ਼ਤਾਬਦੀਆਂ ਨਹੀਂ ਮਨਾਈਆਂ ਗਈਆਂ। ਤਾਂ ਇਸ ਤਰ੍ਹਾਂ ਜੋ ਸਤਰਾਂ ਸੌ ਇੱਕੀ ਦੇ ਵਿੱਚ ਆਈ, ਉਹ ਸ਼ਤਾਬਦੀ ਵੀ ਅਸੀਂ ਨਹੀਂ ਮਨਾ ਸਕੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖ ਧਰਮ ਦੇ ਉੱਪਰ ਬਹੁਤ ਸਾਰੇ ਜ਼ੁਲਮ ਦੇ ਦੌਰ ਚੱਲੇ। ਫਿਰ ਅਠਾਰਾਂ ਸੌ ਇੱਕੀ ਦੇ ਵਿੱਚ ਆਈ, ਉਹ ਸ਼ਤਾਬਦੀ ਵੀ ਨਹੀਂ ਮਨਾ ਸਕੇ। ਫਿਰ ਉੱਨੀ ਸੌ ਇੱਕੀ ਦੇ ਵਿੱਚ ਆਈ ਤਾਂ ਉਦੋਂ ਵੀ ਸਿੱਖ ਇਹਨਾਂ ਕਾਰਨਾਂ ਕਰਕੇ, ਕਿਉਂਕਿ ਸਾਡੇ ਗੁਰਦੁਆਰਿਆਂ ਦੇ ਵਿੱਚ ਅੰਗਰੇਜ਼ਾਂ ਨੇ ਦਖਲ ਅੰਦਾਜ਼ੀ ਕੀਤੀ ਸੀ ਔਰ ਇਹਨਾਂ ਨੇ ਮਹੰਤਾਂ ਨੂੰ ਔਰ ਮਹੰਤਾਂ ਦੀ ਪਿੱਠਾਂ ਨੂੰ ਥਾਪਿਆ ਸੀ, ਠੋਕਿਆ ਸੀ, ਉਹਨਾਂ ਨੂੰ ਮਦਦ ਦਿੱਤੀ ਸੀ ਕਿ ਤੁਸੀਂ ਇੱਥੋਂ ਦੀਆਂ ਮਰਿਆਦਾ ਜਿਹੜੀਆਂ ਨੇ ਉਹ ਤੋੜ ਦੇਣੀਆਂ ਤੇ ਸਿੱਖ ਜਿਹੜੇ ਨੇ ਤਾਂ ਕਿ ਬਾਣੀ ਨਾਲੋਂ ਟੁੱਟ ਜਾਵਣ, ਕਿਉਂਕਿ ਸਿੱਖ ਨੂੰ ਤੋਪਾਂ ਤੇ ਟੈਂਕਾਂ ਨਾਲ, ਤਲਵਾਰਾਂ ਨਾਲ, ਅਸਤਰਾਂ ਤੇ ਸ਼ਸਤਰਾਂ ਨਾਲ ਨਹੀਂ ਮਾਰਿਆ ਜਾ ਸਕਦਾ, ਪਰ ਸਿੱਖ ਦੀ ਮੌਤ ਉਦੋਂ ਹੁੰਦੀ ਹੈ ਜਦੋਂ ਇਹਨੂੰ ਗੁਰਬਾਣੀ ਨਾਲੋਂ ਤੋੜਿਆ ਜਾਵੇ।
ਤੇ ਜਦੋਂ ਇਹ ਗੁਰਬਾਣੀ ਨਾਲ ਟੁੱਟ ਜਾਵੇਗਾ, ਉਦੋਂ ਇਸ ਨੂੰ ਸਿਖਾਏ ਨਹੀਂ ਮਾਰ ਲਿਆ ਜਾਵੇਗਾ। ਤਾਂ ਅੰਗਰੇਜ਼ਾਂ ਨੇ ਇਹ ਸਾਰੇ ਕਰਮ ਕੀਤੇ ਕਿ ਇਹਨਾਂ ਨੂੰ ਗੁਰਬਾਣੀ ਦੇ ਨਾਲੋਂ ਤੋੜਿਆ ਜਾਵੇ, ਗੁਰਦੁਆਰਿਆਂ ਦੇ ਨਾਲੋਂ ਤੋੜਿਆ ਜਾਵੇ। ਫਿਰ ਸਾਧ ਸੰਗਤ ਜੀ, ਆਈ ਦੋ ਹਜ਼ਾਰ ਇੱਕੀ ਦੀ ਸ਼ਤਾਬਦੀ, ਚੌਥੀ ਸ਼ਤਾਬਦੀ, ਉਹ ਤਾਂ ਆਪ ਨੂੰ ਪਤਾ ਹੀ ਹੈ, ਆਪ ਨਹੀਂ ਮਨਾ ਸਕੇ, ਕਿਉਂਕਿ ਉਸ ਵਕਤ ਪੂਰਾ ਵਿਸ਼ਵ ਜਿਹੜਾ ਸੀ ਆਪਣੇ ਆਪਣੇ ਘਰਾਂ ਦੇ ਵਿੱਚ ਬੰਦ ਸੀ ਇਹ ਕਰੋਨਾ ਦੇ ਦੌਰਾਨ। ਤਾਂ ਇਸ ਕਰਕੇ ਭਾਵੇਂ ਬੜੀਆਂ ਤਿਆਰੀਆਂ ਕਰ ਰੱਖੀਆਂ ਸਨ ਸਿੱਖ ਕੌਮ ਨੇ ਕਿ ਅਸੀਂ ਪਹਿਲੀਆਂ ਸ਼ਤਾਬਦੀਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀਆਂ ਨਹੀਂ ਮਨਾ ਸਕੇ, ਤਾਂ ਇਹ ਚੌਥੀ ਸ਼ਤਾਬਦੀ ਜ਼ਰੂਰ ਮਨਾਵਾਂਗੇ, ਪਰ ਵਾਹਿਗੁਰੂ ਜੀ ਨੂੰ ਐਸਾ ਮਨਜ਼ੂਰ ਨਹੀਂ ਸੀ, ਚੌਥੀ ਸ਼ਤਾਬਦੀ ਵੀ ਅਸੀਂ ਨਹੀਂ ਮਨਾ ਸਕੇ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਹੁਣ ਅਸੀਂ ਚਾਰ ਸੌ ਤੀਜਾ ਜੋ ਪ੍ਰਕਾਸ਼ ਪੁਰਬ ਹੈ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਉਹ ਮਨਾ ਰਹੇ ਹਾਂ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਉਪਮਾ ਵਿੱਚ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਸ਼ੇਰ ਉਚਾਰਨ ਕੀਤਾ ਹੈ। ਉਹ ਕਹਿੰਦੇ ਨੇ, ਤੇਗ ਬਹਾਦਰ ਰਾ ਸਾਹਿਬਾ ਅਫਜ਼ਾਲ, ਜੀਨਤ ਰਾਏ ਮਹਿਫਿਲ ਸਾਹੋ ਜ਼ਲਾਲ। ਸਾਬਾ ਸਾਬਾ ਅਰਬੀ ਭਾਸ਼ਾ ਦਾ ਲਫ਼ਜ਼ ਹੈ। ਸਾਬਾ ਦਾ ਅਰਥ ਇਹ ਹੁੰਦਾ ਹੈ ਰਾਸਤੀ ਨਾਲ ਕੰਮ ਕਰਨ ਵਾਲਾ, ਭੁੱਲ ਤੋਂ ਰਹਿਤ, ਜੋ ਕਦੇ ਭੁੱਲਦਾ ਨਹੀਂ, ਕਿਉਂਕਿ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸਾਰੀ ਦੁਨੀਆ ਭੁੱਲਦੀ ਏ ਪਰ ਗੁਰੂ ਨਹੀਂ ਭੁੱਲਦਾ, ਵਾਹਿਗੁਰੂ ਨਹੀਂ ਭੁੱਲਦਾ। ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਭੁੱਲ ਹਨ। ਤੇਗ ਬਹਾਦਰ ਰਾ ਸਾਹਿਬਾ ਅਫਜ਼ਾਲ, ਅਫਜ਼ਾਲ ਕਹਿੰਦੇ ਨੇ ਕਿਰਪਾ। ਉਹ ਕਿਰਪਾ ਇਤਨੀ ਕਰ ਦਿੰਦੇ ਨੇ ਜੋ ਕਿਰਪਾ ਦੇ ਲਾਇਕ ਨਹੀਂ ਹੈ, ਉਸ ਤੇ ਵੀ ਕਿਰਪਾ ਕਰ ਦਿੰਦੇ ਨੇ। ਕਿ ਸੱਜਣ ਠੱਗ ਕਿਰਪਾ ਦੇ ਲਾਇਕ ਦਾ ਸੀ? ਕੀ ਉਸਨੇ ਕੋਈ ਚੰਗਾ ਕਰਮ ਕੀਤਾ ਸੀ? ਕੀ ਉਸਨੇ ਕੋਈ ਪਬਲਿਕ ਦੀ, ਪਰਜਾ ਦੀ ਸੇਵਾ ਕੀਤੀ ਸੀ? ਨਹੀਂ ਕੀਤੀ। ਉਸਨੇ ਬੁਰੇ ਕਰਮ ਕੀਤੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਦੇ ਉੱਪਰ ਕਿਰਪਾ ਕਰ ਦਿੱਤੀ, ਉਸ ਦੇ ਜੀਵਨ ਨੂੰ ਬਦਲ ਕੇ ਰੱਖ ਦਿੱਤਾ। ਸਾਧ ਸੰਗਤ ਜੀ, ਅੱਜ ਸਮਾਂ ਸੀ ਕਿ ਜੋ ਪੂਰੇ ਭਾਰਤ ਦੇ ਬ੍ਰਾਹਮਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਆ ਕੇ ਰੋਏ, ਕੁਰਲਾਏ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕਹਿੰਦੇ ਨੇ ਕਿ ਸਾਡੇ ਧਰਮ ਨੂੰ ਬਚਾ ਲਿਆ ਜਾਵੇ, ਸਾਡੀਆਂ ਜਿਹੜੀਆਂ ਧਰਮ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਬਚਾ ਲਿਆ ਜਾਵੇ।
ਅਸੀਂ ਤਾਂ ਬੋਦੀ ਰੱਖਣਾ ਚਾਹੁੰਦੇ ਹਾਂ, ਅਸੀਂ ਜਨੇਊ ਪਾਉਣਾ ਚਾਹੁੰਦੇ ਹਾਂ, ਅਸੀਂ ਆਰਤੀਆਂ ਕਰਨਾ ਚਾਹੁੰਦੇ ਹਾਂ, ਅਸੀਂ ਮੰਦਰਾਂ ਵਿੱਚ ਟੱਲ ਖੜਕਾਉਣਾ ਚਾਹੁੰਦੇ ਹਾਂ, ਅਸੀਂ ਆਪਣੇ ਮੱਥੇ ਦੇ ਉੱਪਰ ਟੀਕਾ ਲਾਉਣਾ ਚਾਹੁੰਦੇ ਹਾਂ, ਪਰ ਇਹ ਔਰੰਗਜ਼ੇਬ ਸਾਡੀਆਂ ਸਾਰੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਨੂੰ ਮਿਟਾ ਦੇਣਾ ਚਾਹੁੰਦਾ ਹੈ। ਤੇ ਸਤਿਗੁਰ ਪਾਤਸ਼ਾਹ ਤੁਸੀਂ ਕਿਰਪਾ ਕਰੋ। ਤਾਂ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਸੀ, ਚਰਨ ਸਿੰਘ ਸਫਰੀ ਜੀ ਬੜੇ ਦਿਲ ਚੀਰਵੇਂ ਸ਼ਬਦਾਂ ਦੇ ਵਿੱਚ ਲਿਖਦੇ ਹਨ ਕਿ ਮੇਰੇ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਦੇ ਘਰ ਵਿੱਚ ਆ ਕੇ ਉਹਨਾਂ ਬ੍ਰਾਹਮਣਾਂ ਨੂੰ ਕਿਹਾ, ਸਤਿਗੁਰੂ ਕਿਹਾ, ਬੱਚਿਓ ਤੁਸੀਂ ਘਰੀ ਜਾਵੋ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ। ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਹੈ। ਹਿੰਦੂ ਮੰਦਰਾਂ ਦੇ ਦੀਵਿਆਂ ਵਿੱਚ ਹੁਣ ਵੀ ਲਹੂ ਗੁਰੂ ਤੇਗ ਬਹਾਦਰ ਦਾ ਬਲ ਰਿਹਾ ਹੈ। ਤੇ ਸਤਿਗੁਰ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਕਿਰਪਾ ਕਰਕੇ ਇਹਨਾਂ ਦੇ ਧਰਮ ਨੂੰ ਬਚਾਇਆ, ਇਹਨਾਂ ਦੇ ਧਰਮ ਦੀ ਸੰਸਕ੍ਰਿਤੀ ਨੂੰ ਬਚਾਇਆ। ਹਾਲਾਂਕਿ ਸਤਿਗੁਰ ਪਾਤਸ਼ਾਹ ਜੀ ਇਹਨਾਂ ਦੀਆਂ ਧਰਮ ਦੀਆਂ ਭਾਵਨਾਵਾਂ ਨੂੰ ਉਹਨਾਂ ਨੇ ਆਪਣੇ ਉੱਪਰ ਲਾਗੂ ਨਹੀਂ ਕੀਤਾ, ਨਿਰੋਲ ਇਹਨਾਂ ਦੇ ਉੱਪਰ ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਮੇਂ ਦੇ ਬ੍ਰਾਹਮਣ ਨੇ ਜਨੇਊ ਪਾਉਣਾ ਚਾਹਿਆ ਸੀ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਹੀਂ ਪਾਇਆ। ਪਰ ਅੱਜ ਕਿਉਂਕਿ ਪੁਕਾਰ ਸੀ, ਅੱਜ ਫਰਿਆਦੀ ਸਨ ਗੁਰੂ ਜੀ ਦੇ ਕੋਲ, ਤੇ ਉਹਨਾਂ ਨੇ ਫਰਿਆਦ ਕੀਤੀ ਸੀ ਸਾਡੇ ਧਰਮ ਨੂੰ ਬਚਾ ਲਿਆ ਜਾਵੇ। ਤਾਂ ਇਹ ਕਵੀ ਕਹਿੰਦਾ ਹੈ, ਜਦ ਕਦ ਦੇਸ਼ ਤੇ ਹੋਣ ਉਪੱਦਰ ਧਰਮ ਗਿਲਾਨੀ ਖਾਂਦੀ ਏ, ਜਦ ਵਾੜ ਖੇਤ ਨੂੰ ਖਾਂਦੀ ਏ ਤੇ ਰਾਜਾ ਪਾਪ ਕਮਾਉਂਦਾ ਏ, ਜਦ ਪਾਪ ਤਵੱਸਬ ਅੰਦਰ ਆ ਕੇ ਜਰਵਾਣੇ ਸਿਰ ਵੱਢਦੇ ਨੇ, ਤਦ ਦਰਦਮੰਦ ਦੁਖਿਆਰੇ ਲੋਕੀ ਗਿੜਗਿੜ ਹਾੜੇ ਕੱਢਦੇ ਨੇ, ਤਦ ਖਲਕਤ ਦੇ ਦੁੱਖ ਦੂਰ ਕਰਨ ਤੇ ਦੇਸ਼ ਦੀ ਭੀੜ ਨਿਵਾਰਨ ਨੂੰ ਕੋਈ ਤੇਗ ਬਹਾਦਰ ਸੰਤ ਸਿਪਾਹੀ ਦੇਸ਼ ਤੋਂ ਸੀਸ ਕਟਾਉਂਦਾ ਏ, ਪਾਪ ਰਾਜ ਦੀਆਂ ਨੀਹਾਂ ਗਾਲ ਕੇ ਡੁੱਬਦਾ ਹਿੰਦ ਬਚਾਉਂਦਾ ਏ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ, ਮਿਹਰ ਕਰ ਰਹੇ ਹਨ। ਤੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਦੀ ਪਰਉਪਕਾਰ ਕੀਤੇ ਨੇ। ਇੱਕ ਵਾਰ ਨਾ ਜਿਹੜੇ ਸੁਖਦੇਵ ਮੁਨੀ ਨੇ, ਮੈਂ ਹਿੰਦੂ ਧਰਮ ਦੇ ਵਿੱਚੋਂ ਇੱਕ ਉਦਾਹਰਣ ਲੈ ਰਿਹਾ। ਸੁਖਦੇਵ ਰਿਸ਼ੀ ਜਿਹੜੇ ਹੋਏ ਨੇ, ਉਹਨਾਂ ਦੇ ਬਾਪ ਦਾ ਨਾਮ ਵੇਦ ਵਿਆਸ ਸੀ। ਵੇਦ ਵਿਆਸ ਦੇ ਸਾਹਮਣੇ ਸੁਖਦੇਵ ਰਿਸ਼ੀ ਉਸਦੇ ਪੁੱਤਰ ਨੇ ਸਵਾਲ ਕੀਤਾ ਕਿ ਤੁਸੀਂ ਸਮੇਂ ਦੇ ਬਹੁਤ ਵੱਡੇ ਵਿਦਵਾਨ ਹੋ, ਤੁਸੀਂ ਅਠਾਰਾਂ ਪੁਰਾਣਾਂ ਦੀ ਰਚਨਾ ਕਰ ਦਿੱਤੀ ਹੈ, ਪਰ ਕਿਸ ਦੇ ਕੋਲ ਵਕਤ ਹੈ ਜੋ ਇਹ ਅਠਾਰਾਂ ਪੁਰਾਣਾਂ ਨੂੰ ਪੜ੍ਹੇਗਾ? ਤੇ ਅਠਾਰਾਂ ਪੁਰਾਣਾਂ ਦੇ ਵਿੱਚ ਲੱਖਾਂ ਸ਼ਲੋਕ ਤੁਸੀਂ ਰਚ ਦਿੱਤੇ ਨੇ, ਕਿਸੇ ਕੋਲ ਸਮਾਂ ਹੀ ਨਹੀਂ ਪੜ੍ਹੇਗਾ। ਤੁਸੀਂ ਮੈਨੂੰ ਇਹ ਦੱਸੋ, ਪਾਪ ਕੀ ਹੈ ਤੇ ਪੁੰਨ ਕੀ ਹੈ? ਤਾਂ ਵੇਦ ਵਿਆਸ ਜੀ ਨੇ ਕਿਹਾ, ਕਿਸੇ ਦੇ ਉੱਪਰ ਪਰਉਪਕਾਰ ਕਰ ਦੇਣ ਨਾਲੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੈ। ਸਭ ਤੋਂ ਵੱਡਾ ਪੁੰਨ ਹੈ ਤਾਂ ਕਿਸੇ ਦੇ ਉੱਪਰ ਪਰਉਪਕਾਰ ਕਰਨਾ, ਕਿਉਂਕਿ ਮਿਥਿਆ ਤਨ ਨਹੀਂ ਪਰਉਪਕਾਰਾ। ਜੋ ਬੰਦਾ ਕਿਸੇ ਦੇ ਉੱਪਰ ਪਰਉਪਕਾਰ ਨਹੀਂ ਕਰਦਾ, ਉਸ ਦਾ ਤਨ, ਉਸ ਦਾ ਜਨਮ ਲੈਣਾ ਸਾਰਾ ਮਿਥਿਆ ਝੂਠਾ ਹੈ। ਤੇ ਕਹਿੰਦੇ ਜੀ ਫਿਰ ਪਾਪ ਕੀ ਹੈ? ਤਾਂ ਉਹਨਾਂ ਨੇ ਕਿਹਾ, ਪਾਪ ਇਹ ਹੈ ਜੋ ਕਹਿੰਦਾ ਕਿਸੇ ਦੇ ਕੀਤੇ ਹੋਏ ਪਰ ਉਪਕਾਰਾਂ ਨੂੰ ਨਹੀਂ ਜਾਣਦਾ, ਜੋ ਅਕਿਰਤ ਗਣ ਬਣ ਜਾਂਦਾ ਹੈ, ਉਹ ਅਕਿਰਤ ਗਣ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਪਾਪੀ ਹੈ। ਉਹ ਪਾਪਾਂ ਦਾ ਭਾਰ ਚੁੱਕ ਕੇ ਇਸ ਦੁਨੀਆ ਦੇ ਵਿੱਚ ਫਿਰਦਾ ਰਹਿੰਦਾ ਹੈ। ਇਸ ਲਈ ਤੇਗ ਬਹਾਦਰ ਰਾਜ ਸਾਹਿਬਾ ਅਫਜ਼ਾਲ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਕਿਰਪਾ ਕੀਤੀ, ਇਹਨਾਂ ਉੱਪਰ ਬਖਸ਼ਿਸ਼ ਕੀਤੀ। ਫਿਰ ਅੱਗੇ ਲਫ਼ਜ਼ ਹੈ ਜੀਨਤ ਰਾਏ ਮਹਿਫਿਲ ਜਾਹੋ ਜਲਾਲ। ਜੀਨਤ ਦਾ ਅਰਥ ਹੁੰਦਾ ਸੁੰਦਰ, ਸੋਹਣਾ। ਤੇ ਭਾਈ ਨੰਦ ਲਾਲ ਜੀ ਕਹਿੰਦੇ ਨੇ, ਮੇਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਇਤਨੇ ਸੋਹਣੇ ਨੇ, ਇਤਨੇ ਸੋਹਣੇ ਨੇ, ਮੇਰੇ ਕੋਲ ਸ਼ਬਦ ਮੁੱਕ ਜਾਂਦੇ ਨੇ, ਮੈਂ ਕਿਵੇਂ ਦੱਸਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਕਿਤਨੇ ਸੋਹਣੇ ਨੇ। ਜਿਹੜਾ ਵਿਸ਼ਵ ਦਾ ਲਿਖਾਰੀ ਹੈ ਨਾ ਮਿਸਟਰ ਤਿਆਨਵੀ, ਜਿਸ ਨੇ ਵੀਹ ਜਿਲਦਾਂ ਦੇ ਵਿੱਚ ਸਾਰੇ ਵਿਸ਼ਵ ਦਾ ਇਤਿਹਾਸ ਲਿਖਿਆ ਹੈ। ਇੱਕ ਉਹਦੀ ਲੇਡੀਜ਼ ਪਾਠਿਕਾ ਨੇ ਸਵਾਲ ਕੀਤਾ ਕਿ ਤੁਸੀਂ ਵਿਸ਼ਵ ਦੇ ਸਾਰਾ ਇਤਿਹਾਸ ਲਿਖਿਆ ਹੈ, ਇਹ ਦੱਸੋ ਦੁਨੀਆ ਦਾ ਸਭ ਤੋਂ ਸੋਹਣਾ ਇਨਸਾਨ ਕੌਣ ਹੈ? ਤਾਂ ਮਿਸਟਰ ਤਿਆਨਵੀ ਨੇ ਬੜੀ ਬੜੀ ਬੇਬਾਕੀ ਦੇ ਨਾਲ ਕਹਿ ਦਿੱਤਾ, ਦੁਨੀਆ ਦਾ ਸਭ ਤੋਂ ਸੋਹਣਾ ਇਨਸਾਨ ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹੈ। ਫਿਰ ਨਾਲ ਦੂਸਰਾ ਸਵਾਲ ਉਸ ਲੇਡੀਜ਼ ਪਾਠਿਕਾ ਨੇ ਇਹ ਕੀਤਾ ਕਿ ਦੁਨੀਆ ਦਾ ਸਭ ਤੋਂ ਕੁਸੋਹਣਾ ਯਾਨੀ ਕਿ ਬੁਰਾ ਇਨਸਾਨ ਕੌਣ ਹੈ? ਤਾਂ ਉਸ ਨੇ ਬੜੀ ਬੇਬਾਕੀ ਦੇ ਨਾਲ ਉੱਤਰ ਦਿੱਤਾ ਕਿ ਦੁਨੀਆ ਦਾ ਸਭ ਤੋਂ ਬੁਰਾ ਇਨਸਾਨ ਉਹ ਵੀ ਸਿੱਖ ਹੈ। ਕਹਿਣ ਲੱਗੇ ਜੀ ਇਹ ਤਾਂ ਮੈਨੂੰ ਕੋਈ ਸਮਝ ਨਹੀਂ ਆਈ, ਦੁਨੀਆ ਦਾ ਸਭ ਤੋਂ ਸੋਹਣਾ ਇਨਸਾਨ ਵੀ ਸਿੱਖ ਹੈ ਤੇ ਦੁਨੀਆ ਦਾ ਸਭ ਤੋਂ ਬੁਰਾ ਇਨਸਾਨ ਵੀ ਸਿੱਖ ਹੈ। ਉਹ ਕਹਿਣ ਲੱਗਾ, ਭਾਈ ਜੋ ਗੁਰੂ ਨਾਨਕ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਦੀ ਸਿੱਖਿਆ ਦੇ ਉੱਪਰ ਚੱਲਦਾ ਏ, ਉਸ ਨਾਲੋਂ ਸੋਹਣਾ ਸਿੱਖ, ਉਸ ਨਾਲੋਂ ਸੋਹਣਾ ਇਨਸਾਨ ਲੱਭਣਾ ਦੁਨੀਆ ਦੇ ਵਿੱਚ ਅਤਕਥਨੀ ਹੋਵੇਗੀ, ਇਸ ਤੋਂ ਸੋਹਣਾ ਕੋਈ ਹੋ ਨਹੀਂ ਸਕਦਾ। ਪਰ ਜੋ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਦੇ ਘਰ ਜਨਮ ਲੈ ਕੇ ਤੇ ਆਪਣੇ ਗੁਰੂ ਨਾਲੋਂ ਟੁੱਟ ਗਿਆ ਹੈ, ਉਸ ਨਾਲੋਂ ਗੰਦਾ ਤੇ ਬੁਰਾ ਇਨਸਾਨ ਇਸ ਦੁਨੀਆ ਵਿੱਚ ਕੋਈ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਇੱਕ ਵਾਰ ਜੈਪੁਰ ਦੇ ਪੰਡਿਤ ਪਰਮਾਨੰਦ ਜੀ ਨੇ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਬੋਲਦਿਆਂ ਹੋਇਆਂ ਇਹ ਗੱਲ ਕਹੀ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਇਤਿਹਾਸ ਹੈ, ਇਹ ਜਿੰਦਾ ਇਤਿਹਾਸ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ ਨੂੰ ਅਗਰ ਹਟਾ ਦਿੱਤਾ ਜਾਵੇ ਤਾਂ ਸਾਰੀ ਦੁਨੀਆ ਦਾ ਇਤਿਹਾਸ ਮੁਰਦਾ ਰਹਿ ਜਾਏਗਾ, ਉਹਦੇ ਵਿੱਚੋਂ ਬਦਬੂ ਆਵੇਗੀ। ਜਿਸ ਤਰ੍ਹਾਂ ਆਸਮਾਨ ਦੀ ਬੁਲੰਦੀਆਂ ਤੋਂ ਸੂਰਜ ਨੂੰ ਹਟਾ ਦਿੱਤਾ ਜਾਵੇ ਤਾਂ ਸਾਰੀ ਦੁਨੀਆ ਇੱਕ ਦਿਨ ਮੌਤ ਦੇ ਵਿੱਚ ਜਾ ਕੇ ਸੋ ਜਾਵੇਗੀ। ਇਸੇ ਤਰ੍ਹਾਂ ਜੇ ਗੁਰੂ ਕਲਗੀਧਰ ਪਾਤਸ਼ਾਹ ਦੇ ਇਤਿਹਾਸ ਨੂੰ, ਉਹਨਾਂ ਦਾ ਇਤਿਹਾਸ ਵੀ ਇੰਨਾ ਸੋਹਣਾ ਹੈ ਕਿ ਉਸ ਇਤਿਹਾਸ ਨੂੰ ਇੱਕ ਪਾਸੇ ਕਰ ਦਿੱਤਾ ਜਾਵੇ ਤਾਂ ਦੁਨੀਆ ਦੇ ਵਿੱਚ ਕੇਵਲ ਮੁਰਦਾ ਇਤਿਹਾਸ ਰਹਿ ਜਾਵੇਗਾ। ਤਾਂ ਇਸ ਲਈ ਸਿੱਖ ਇਤਨਾ ਵਡਭਾਗੀ ਹੈ ਕਿ ਜੇ ਸਿੱਖ ਦੇ ਘਰ ਵਿੱਚ ਜਨਮ ਮਿਲਿਆ ਹੈ। ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਨੇ, ਸਿੱਖਾ ਪਹਿਲਾ ਧੰਨਵਾਦ ਤੂੰ ਇਹ ਕਰ ਅਕਾਲ ਪੁਰਖ ਦਾ ਕਿ ਹੇ ਅਕਾਲ ਪੁਰਖ, ਤੂੰ ਮੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਦੇ ਘਰ ਵਿੱਚ ਜਨਮ ਦਿੱਤਾ ਹੈ। ਦੂਸਰਾ ਸ਼ੁਕਰਾਨਾ ਇਹ ਕਰ ਕਿ ਤੈਨੂੰ ਕਾਮਲ ਮੁਰਸ਼ਿਦ ਸ੍ਰੀ ਗੁਰੂ ਨਾਨਕ ਪਾਤਸ਼ਾਹ, ਗੁਰੂ ਕਲਗੀਧਰ ਪਾਤਸ਼ਾਹ ਜੀ ਮਿਲੇ ਨੇ। ਤੂੰ ਸ਼ੁਕਰਾਨੇ ਕਰ ਵਾਹਿਗੁਰੂ ਜੀ ਦੇ, ਅਕਾਲ ਪੁਰਖ ਜੀ ਦਾ। ਤਾਂ ਇਸ ਤਰ੍ਹਾਂ ਜੀਨਤ ਰਾਏ ਮਹਿਫਿਲ ਜਾਹੋ ਜਲਾਲ, ਭਾਈ ਨੰਦ ਲਾਲ ਜੀ ਕਹਿੰਦੇ ਨੇ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਅਤੀ ਸੁੰਦਰ ਨੇ। ਤੇ ਰਾਏ ਦਾ ਅਰਥ ਇਹ ਹੁੰਦਾ ਹੈ, ਇਹ ਸਾਰੇ ਅਰਬੀ ਦੇ ਲਫ਼ਜ਼ ਨੇ, ਰਾਏ ਦਾ ਅਰਥ ਇਹ ਹੁੰਦਾ ਹੈ ਜੋ ਸੰਕਲਪ, ਜੋ ਇਰਾਦਾ ਇੱਕ ਵਾਰੀ ਹਿਰਦੇ ਵਿੱਚ ਧਾਰਨ ਕਰ ਦਿੱਤਾ ਤੇ ਫਿਰ ਉਸ ਇਰਾਦੇ ਨੂੰ ਵੱਡੀਆਂ ਮੁਸੀਬਤਾਂ, ਵੱਡੇ ਦੁੱਖਾਂ ਦੇ ਪਹਾੜ ਵੀ ਰੋਕ ਨਹੀਂ ਸਕਦੇ। ਜੀਨਤ ਰਾਏ ਮਹਿਫਿਲ ਜਾਹੋ ਜਲਾਲ। ਫਿਰ ਜਿਹੜਾ ਇੱਕ ਵਾਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮਹਿਫਿਲ ਕਹੀਏ ਸੰਗਤ, ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸੰਗਤ ਕਰ ਲੈਂਦਾ ਹੈ, ਸੰਗਤ ਦੇ ਵਿੱਚ ਉਸ ਨੂੰ ਐਸਾ ਰੰਗ ਚੜ੍ਹਦਾ ਹੈ ਜਿਵੇਂ ਹੁਣ ਬੀਬੀਆਂ ਬੀਬੀਆਂ ਭੈਣਾਂ ਇਸਤਰੀ ਸਤਸੰਗ ਦੀਆਂ ਕੀਰਤਨ ਕਰ ਰਹੀਆਂ ਸਨ ਨਾ, ਬਾਬਾ ਮਨ ਮਤਵਾਰੋ ਨਾਮ ਰਸ ਪੀਓ। ਤੇ ਇਹ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੰਗਤ ਦੇ ਵਿੱਚ ਆ ਕੇ ਜਿਹੜਾ ਇਹ ਮਨ ਹੈ ਨਾ, ਐਸਾ ਮਸਤ ਹੋ ਜਾਂਦਾ ਹੈ ਨਾਮ ਰਸ ਪੀਣ ਦੇ ਵਿੱਚ, ਜੇ ਵੱਡੀਆਂ ਮੁਸੀਬਤਾਂ ਪਹਾੜ ਬਣ ਕੇ ਰਾਹ ਰੋਕਣ ਤਾਂ ਉਹ ਵੀ ਰਾਹ ਨਹੀਂ ਰੋਕ ਸਕਦੀਆਂ। ਫਿਰ ਤਾਂ ਆਰੇ ਚੱਲਦੇ ਰਹਿੰਦੇ ਨੇ, ਦੇਗਾਂ ਉਬਾਲੇ ਖਾਂਦੀਆਂ ਰਹਿੰਦੀਆਂ ਨੇ, ਅਤੇ ਜਿਹੜੇ ਇਹ ਜ਼ਾਲਮ ਤੇ ਦਰਿੰਦੇ ਨੇ ਇਹ ਬੰਦ ਬੰਦ ਕੱਟਦੇ ਰਹਿੰਦੇ ਨੇ, ਇਹ ਚਰਖੜੀਆਂ ਦੇ ਉੱਪਰ ਚੜਾਉਂਦੇ ਰਹਿੰਦੇ ਨੇ, ਪਰ ਉਹ ਜਿਹੜਾ ਨਾਮ ਦਾ ਰੰਗ ਹੈ ਉਹ ਕਦੀ ਉਤਰਦਾ ਹੀ ਨਹੀਂ। ਉਹ ਨਾਮ ਦਾ ਰੰਗ ਹਮੇਸ਼ਾ ਚੜ੍ਹਿਆ ਰਹਿੰਦਾ ਹੈ। ਤੋ ਸਾਧ ਸੰਗਤ ਜੀ, ਇਹ ਭਾਈ ਸਾਹਿਬ ਭਾਈ ਨੰਦ ਲਾਲ ਜੀ ਦਾ ਗੰਜਨਾਮੇ ਵਿੱਚ ਇੱਕ ਸੌ ਚੌਥਵਾਂ ਸ਼ੇਰ ਹੈ, ਤੇਗ ਬਹਾਦਰ ਸਾਹਿਬਾ ਰਾ ਅਫਜ਼ਾਲ, ਜੀਨਤ ਰਾਏ ਮਹਿਫਿਲ ਜਾਹੋ ਜ਼ਲਾਲ। ਤੇ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਜਾਹੋ ਜਲਾਲ ਹੈ ਨਾ, ਉਹ ਇੰਨਾ ਤੇਜ਼ ਹੈ ਕਿ ਉਸ ਨੂੰ ਕੋਈ ਵੀ ਜਿਵੇਂ ਸੂਰਜ ਵੱਲ ਕੋਈ ਟਿਕਟਕੀ ਲਗਾ ਕੇ ਦੇਖ ਨਹੀਂ ਸਕਦਾ। ਅਗਰ ਕੋਈ ਇਹ ਕਵੇ ਕਿ ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਰੇ ਗਿਆਨ ਨੂੰ ਹਾਸਲ ਕਰ ਲਿਆ ਹੈ, ਤਾਂ ਇਹ ਇੱਕ ਝੂਠ ਹੋਵੇਗਾ। ਇਹ ਤਾਂ ਇੰਜ ਹੈ ਜਿਵੇਂ ਸਮੁੰਦਰ ਦੇ ਵਿੱਚੋਂ ਕੋਈ ਇੱਕ ਪਾਣੀ ਦੀ ਬੂੰਦ ਲੈ ਲਵੇ। ਬੜੇ ਬੜੇ ਕਥਾਵਾਚਕ, ਬੜੇ ਬੜੇ ਕੀਰਤਨੀਏ, ਬੜੇ ਬੜੇ ਢਾਡੀ ਜਿਹੜੇ ਨੇ ਉਹ ਜਸ ਗਾਉਂਦੇ ਨੇ, ਪਰ ਉਹ ਥੋੜਾ ਜਿਹਾ ਜਸ ਗਾ ਪਾਉਂਦੇ ਨੇ, ਜਿਵੇਂ ਸਮੁੰਦਰ ਦੇ ਵਿੱਚੋਂ ਇੱਕ ਬੂੰਦ ਲੈ ਲਈ ਹੋਵੇ। ਜਿਵੇਂ ਮਿਸਰੀ ਦਾ ਪਹਾੜ ਹੋਵੇ ਤੇ ਉੱਥੋਂ ਕੀੜੀ ਜਿਹੜੀ ਹੈ ਉਹ ਥੋੜਾ ਜਿਹਾ ਆਨੰਦ ਲੈ ਸਕਦੀ ਏ, ਪਰ ਉਹ ਇਹ ਨਹੀਂ ਕਹਿ ਸਕਦੀ ਕਿ ਮੈਂ ਸਾਰੇ ਪਹਾੜ ਨੂੰ ਜਾਣ ਲਿਆ ਵੇ। ਇਸੇ ਤਰ੍ਹਾਂ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਥੋੜੀ ਜਿਹੀ ਉਪਮਾ ਰਲ ਮਿਲ ਕੇ ਕਰ ਸਕਦੇ ਹਾਂ, ਸੁਣ ਸਕਦੇ ਹਾਂ, ਪਰ ਸਮੂਹ ਰੂਪ ਵਿੱਚ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਉਪਮਾ ਨਹੀਂ ਕਰ ਸਕਦੇ। ਉਹ ਬਹੁਤ ਮਹਾਨ ਹਨ। ਇਸ ਵਾਸਤੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਜੀਨਤ ਰਾਏ ਮਹਿਫਿਲ ਜਾਹੋ ਜ਼ਲਾਲ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲੋਂ ਅਸੀਂ ਨਾਮ ਦੀ ਮੰਗ ਕਰੀਏ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਸਾਏ ਹੋਏ ਮਾਰਗ ਦੇ ਉੱਪਰ ਅਸੀਂ ਚੱਲਣ ਦਾ ਯਤਨ ਕਰੀਏ। ਜਿਵੇਂ ਇੱਕ ਸਿੱਖ ਨੇ ਬੇਨਤੀ ਕੀਤੀ ਹੈ ਕਿ ਇਹ ਸੱਚੇ ਪਾਤਸ਼ਾਹ, ਤੁਸੀਂ ਤਾਂ ਦੁਨੀਆ ਦੀ ਸੰਸਕ੍ਰਿਤੀ ਬਚਾਉਂਦੇ ਹੋ, ਦੁਨੀਆ ਦੇ ਧਰਮ ਬਚਾ ਲੈਂਦੇ ਹੋ, ਦੁਨੀਆ ਦੇ ਧਰਮ ਮੰਦਰ ਬਚਾ ਲੈਂਦੇ ਹੋ, ਪਰ ਸਾਨੂੰ ਵੀ ਇਹ ਬਲ ਦਿਓ, ਸਾਨੂੰ ਵੀ ਇਹ ਤਾਕਤ ਦਿਓ ਕਿ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਰਹੀਏ।
ਜਦ ਮੇਰਾ ਸਤਿਗੁਰੂ ਹਿੰਦੂ ਧਰਮ ਲਈ ਸੀਸ ਦੇ ਸਕਦੇ, ਤੇ ਮੈਂ ਆਪਣੇ ਧਰਮ ਲਈ ਸੀਸ ਦੇਣੋਂ ਕਿੰਜ ਰੁਕ ਸਕਨੇ? ਲੁਹਾ ਕੇ ਖੋਪੜੀ ਆਪਣੀ, ਕਟਾ ਕੇ ਬੰਦ ਬੰਦ ਆਪਣਾ, ਮੈਂ ਦਰਿਆ ਹਾਂ ਸ਼ਹਾਦਤ ਦਾ, ਨਾ ਰੁਕ ਸਕਣਾ ਨਾ ਸੁੱਕ ਸਕਣਾ। ਜਵਾਨੀ ਚੜ੍ਹਨ ਤੋਂ ਪਹਿਲਾਂ ਬਿਲਾ ਸੁੱਕ ਡੁੱਬ ਗਏ ਸੂਰਜ, ਮਗਰ ਮੈਂ ਉਹ ਹਿਮਾਲਿਆ ਹਾਂ, ਨਾ ਕਦੇ ਝੁਕਿਆ ਹਾਂ ਨਾ ਝੁਕ ਸਕਣਾ। ਗਵਾਹੀ ਦੇ ਰਹੇ ਚਮਕੌਰ ਅਤੇ ਸਰਹੰਦ ਦੇ ਯੋਧੇ, ਮੈਂ ਅਨੇਕ ਜ਼ਾਲਮਾਂ ਪਾਸੋਂ ਨਾ ਕਦੇ ਮੁੱਕਿਆ ਹਾਂ ਨਾ ਮੁੱਕ ਸਕਣਾ। ਇਸੇ ਲਈ ਮੌਲਾਨਾ ਜ਼ਫਰ ਅਲੀ ਜ਼ਫਰ ਨੇ ਇਹ ਕਿਹਾ ਸੀ ਕਿ ਇਹ ਦੁਨੀਆ ਦੇ ਲੋਕੋ, ਇਹ ਮਨ ਵਿੱਚੋਂ ਖਿਆਲ ਛੱਡ ਦਿਓ ਕਿ ਸਿੱਖ ਸਿੱਖੀ ਨੂੰ ਅਸੀਂ ਖਤਮ ਕਰ ਦੇਵਾਂਗੇ। ਇਸ ਕੌਮ ਕੀ ਜ਼ਿੰਦਗੀ ਮਸਮਿਰ ਹੈ ਆਬੇ ਤੌਹੀਦ ਕੀ ਧੁਲੀ ਹੋਈ ਕਿਰਪਾਨੋਂ ਮੇਂ, ਦੇਖ ਲੈਣਾ ਇੱਕ ਦਿਨ ਸਲਾਮਤ ਨਿਕਲ ਆਏਗੀ, ਕਿਉਂਕਿ ਇਸ ਕੌਮ ਨੇ ਪਰਵਰਿਸ਼ ਪਾਈ ਹੈ ਤੂਫਾਨੋਂ ਮੇਂ। ਇਸ ਕੌਮ ਨੇ ਤੂਫਾਨਾਂ ਦੇ ਵਿੱਚ ਆਪਣੀ ਮੰਜ਼ਿਲ ਤੈਅ ਕੀਤੀ ਹੈ। ਇਸ ਵਾਸਤੇ ਜਿਹੜੇ ਇਹ ਸੋਚਦੇ ਨੇ ਕਿ ਅਸੀਂ ਸਿੱਖੀ ਨੂੰ, ਸਿੱਖ ਨੂੰ ਖਤਮ ਕਰ ਦੇਵਾਂਗੇ, ਸਿੱਖ ਤੇ ਸਿੱਖੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਬਲਕਿ ਜਿਹੜੇ ਇਹ ਜ਼ਾਲਮ ਉਹ ਟੱਕਰਾਂ ਮਾਰ ਮਾਰ ਕੇ ਆਪ ਮਰ ਜਾਂਦੇ ਨੇ, ਖੱਪ ਜਾਂਦੇ ਨੇ, ਪਿੱਛਾਂ ਹਟ ਜਾਂਦੇ ਨੇ, ਪਰ ਸਿੱਖੀ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਜਾਂਦੀ ਹੈ। ਤੇ ਚੜ੍ਹਦੀ ਕਲਾ ਵਿੱਚ ਤਾਂ ਜਾਂਦੀ ਹੈ ਜੇਕਰ ਅਸੀਂ ਗੁਰੂ ਬਾਣੀ ਦੇ ਨਾਲ ਜੁੜੇ ਰਹੀਏ। ਅਸੀਂ ਆਪਣੇ ਸਤਿਗੁਰਾਂ ਦੇ ਅੱਗੇ ਅਰਦਾਸ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਲ, ਬੁੱਧੀ, ਗਿਆਨ ਦੇ ਤਾਂ ਕਿ ਅਸੀਂ ਆਪ ਜੀ ਦੀ ਬਾਣੀ ਦੇ ਨਾਲ ਹਮੇਸ਼ਾ ਜੁੜੇ ਰਹੀਏ। ਤੋ ਸਾਧ ਸੰਗਤ ਜੀਓ, ਹੁਣ ਮੇਰੇ ਤੋਂ ਬਾਅਦ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ, ਜੋ ਸੀਸਗੰਜ ਗੁਰਦੁਆਰਾ ਸਾਹਿਬ ਦੇ ਵਿਖੇ ਸੇਵਾ ਨਿਭਾਉਂਦੇ ਹਨ, ਉਹਨਾਂ ਪਾਸੋਂ ਆਪ ਜੀ ਕੀਰਤਨ ਸਰਵਣ ਕਰੋ ਜੀ। ਦਾਸ ਕੋਲੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਿੰਘ ਸਾਹਿਬ Giani Maang Singh Ji, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਚੀਮਾ ਚੇਅਰਮੈਨ ਸਾਹਿਬ, ਇਹ ਆਪਣੇ ਕੁਝ ਵਿਚਾਰ ਦੋ ਮਿੰਟਾਂ ਵਾਸਤੇ ਰੱਖਣਗੇ। ਉਪਰੰਤ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ, ਉਹ ਫਿਰ ਗੁਰਬਾਣੀ ਕੀਰਤਨ ਰਾਹੀਂ ਸੰਗਤਾਂ ਨੂੰ।